ਹਾਂਜੀ, ਕਿੱਦਾਂ ਜੀ? ਖੇਡ ਪੰਜਾਬੀ ਨੂੰ ਪਿਆਰ ਕਰਨ ਵਾਲੇ ਵੀਡੀਓ ਜਰੂਰ ਸ਼ੇਅਰ ਕਰਿਓ ਤੇ ਲਾਈਕ ਕਮੈਂਟ ਵੀ ਜਰੂਰ ਕਰਿਓ, ਕੋਈ ਚੈਨਲ ਨੂੰ ਫੋਲੋ ਕਰ ਲਓ ਤੇ ਨੰਬਰ ਕਮੈਂਟ ਕਰਕੇ ਜਰੂਰ ਦੱਸਿਓ ਵੀਰੇ, 1 ਨੰਬਰ ਵਾਲੀ ਰੇਡ ਵਧੀਆ ਜਾਂ 2 ਨੰਬਰ ਵਾਲੀ।
ਚੱਕ ਲਾ, ਚੱਕ ਲਾ।
ਸੱਤ ਰੇਡਾਂ ਨੇ, ਸੱਤਾਂ ਚੋਂ ਤੁਹਾਨੂੰ ਕਿਹੜੀ ਪਸੰਦ ਆ ਜਰੂਰ ਕਮੈਂਟ ਕਰਕੇ ਦੱਸਿਓ, ਕਿਹੜੇ ਮੁੰਡੇ ਨੇ ਵਧੀਆ ਰੇਡ ਪਾਈ ਆ ਸਹੀ ਤਰੀਕੇ ਨਾਲ।
ਖਿੱਚ ਲਾ, ਖਿੱਚ ਲਾ, ਖਿੱਚ ਲਾ, ਬਾਹਲਾ ਜ਼ੋਰ ਵੀ ਨਹੀਂ ਮਾਰਨਾ, ਠੀਕ ਠੀਕ।
ਕਰ ਦਿਆ ਕਰੋ।
ਓ ਹੌਲੀ ਹੌਲੀ ਬਸ, ਹੌਲੀ, ਦੇਖ ਕੇ, ਦੇਖ ਕੇ, ਪਿਆਰ ਦੇ ਨਾਲ।
ਅੱਗੇ ਵੱਧ ਸਕਣ ਤੇ ਨਸ਼ੇ ਪੱਤੇ ਤੋਂ ਦੂਰ ਰਹਿਣ, ਖੇਡ ਕੰਨੀ ਧਿਆਨ ਦੇਣ ਤੇ ਇਹਨਾਂ ਨੂੰ ਹੌਸਲਾ ਅਫਜ਼ਾਈ ਹੋਵੇ ਜੀ, ਠੀਕ ਆ। ਤੇ ਜ਼ਰੂਰ ਕਰਿਓ ਵੀਡੀਓ ਸ਼ੇਅਰ। ਤੇ ਇਹ ਮੁੰਡੇ ਕਹਿੰਦੇ ਨੇ ਵੀ ਸਾਡੀ ਵੀਡੀਓ ਬਣਾਇਆ ਕਰ, ਤੇ ਲੋਕ ਕਮੈਂਟ ਕਰਨਗੇ ਤੇ ਸਾਨੂੰ ਸ਼ੇਅਰ ਕਰਨਗੇ ਤੇ ਸਾਨੂੰ ਮਾੜਾ ਮੋਟਾ ਹੌਸਲਾ ਆਊ ਖੇਡਣ ਦਾ, ਤੇ ਅਸੀਂ ਜ਼ਰੂਰ ਰੋਜ਼ ਆਵਾਂਗੇ।
ਚੱਕ ਲਾ।
ਤੇ ਸ਼ੇਅਰ ਕਰ ਦਿਓ ਵੀਰੇ ਸਾਰੇ ਰਲ ਕੇ, ਠੀਕ ਹੈ ਜੀ। ਤੇ ਕੋਈ ਗਲਤੀ ਹੋ ਗਈ ਤਾਂ ਮਾਫੀ ਕਰਿਓ ਤੇ ਕਮੈਂਟ, ਲਾਈਕ, ਵੀਡੀਓ ਨੂੰ ਸ਼ੇਅਰ, ਫੋਲੋ ਜ਼ਰੂਰ ਕਰਿਓ। ਅਗਰ YouTube ਤੇ ਦੇਖਦੇ ਹੋ ਤਾਂ ਸਬਸਕ੍ਰਾਈਬਰ, ਘੰਟੀ ਵਾਲਾ ਬਟਨ ਦਬਾ ਕੇ ਰੱਖੋ, ਠੀਕ ਹੈ ਜੀ। ਇਹ ਮੇਰੀ ਵੀਡੀਓ ਦੇਖਣ ਲਈ ਵਧੀਆ। ਤੇ ਬਾਕੀ ਦੇਖੀ ਰਹੋ ਤੁਸੀਂ ਕਿ ਮੈਚ ਲੱਗਿਆ ਤੇ ਆਓ ਦੇਖੋ ਜੀ।
ਬਸ, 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 ਬਾਹਲਾ ਜ਼ੋਰ ਨਹੀਂ ਲਾਉਣਾ।
ਇਹਦਾ 2 ਲੀਟਰ ਦੀ ਬੋਤਲ ਭਾਲਦਾ।
ਹਾਂ।
ਕੈਂਚੀ ਸਿੱਧੀ ਕਰੋ, ਕੈਂਚੀ ਸਿੱਧੀ ਕਰ ਲਾ, ਲੱਤਾਂ ਸਿੱਧੀ ਕਰ ਲਾ।
ਚਲੋ ਜੀ, ਚਲੋ, ਲੱਗ ਗਿਆ, ਲੱਗ ਗਿਆ, ਲੱਗ ਗਿਆ।
ਪ੍ਰੈਸ ਮਾਰ, ਪ੍ਰੈਸ ਮਾਰ ਓਏ। ਘੁੰਮ ਕੇ ਮਾਰ ਜੋਰਾ, ਘੁੰਮ ਕੇ ਮਾਰ।
ਹੌਲੀ ਹੌਲੀ, ਗੋਡਾ ਊਈਂ ਨਾ ਘੁਮਾ ਲਈਂ। ਬਸ ਠੀਕ ਆ, ਹੌਲੀ, ਬਸ, ਬਸ, ਤੇ ਲੈ ਜਾ, ਲੈ ਜਾ, ਲੈ ਜਾ।
ਨਿਕਲ ਗਿਆ, ਚੱਕ ਉਹਨੂੰ ਹੁਣ।
ਬਈ ਬਸ ਚੱਲ, ਬਸ, ਬਸ, ਗਾਂਹ ਵਾਲੀ ਕਰੀ।
ਬਸ ਛੱਡ ਦੇ। ਘੁੰਮ ਕੇ ਮਾਰਿਆ ਕਰ ਜ਼ੋਰ। ਡਿੱਗਦਾ ਕਿਉਂ?
ਲਓ ਜੀ, ਰੇਡ ਨੰਬਰ 3। ਲਓ ਜੀ, ਉੱਤੇ।
ਛਡਾ ਪਹਿਲਾਂ, ਛਡਾ, ਡਿੱਗ।
ਪਹਿਲਾਂ ਪਰੇ ਜਾ, ਪਰੇ ਜਾ।
ਹੱਥ ਨਾਲ ਛਡਾ।
ਮਾਰ, ਪ੍ਰੈਸ ਮਾਰ, ਪ੍ਰੈਸ ਮਾਰ।
ਮਾੜਾ ਮੋਟਾ ਹੱਥ ਵੀ ਚਲਾ ਲਿਆ ਕਰ।
ਉਹ ਪਹਿਲਾਂ।